ਸਤਿ ਸ਼੍ਰੀ ਅਕਾਲ ਵੀਰ ਜੀ, ਹਰਜਿੰਦਰ ਡੇਅਰੀ ਫਾਰਮ 'ਤੇ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਆਪਣੇ ਕੋਲ ਚਾਰ ਵੱਛੀਆਂ ਜੇ, ਇਹ ਤਿੰਨ ਸੂਈਆਂ ਵੀਰ ਜੀ ਤੇ ਇੱਕ ਗੱਭਣ ਜੇ। ਤੇ ਵੀਰ ਜੀ ਵੇਖੋ ਵੱਛੀਆਂ ਚਾਰ ਜੇ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਆਓ ਵੀਰ ਜੀ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀਆਂ ਵੱਛੀਆਂ ਜੀ ਅੱਜ?
ਅੱਜ ਆਪਣੇ ਕੋਲ ਚਾਰ ਵੱਛੀਆਂ ਜੀ।
ਠੀਕ ਜੀ।
ਇੱਕ ਗੱਭਣ ਜੇ, ਤਿੰਨ ਵੱਛੀਆਂ ਸੂਈਆਂ ਜੀ।
ਤੇ ਦੱਸੋ ਇਹਨਾਂ ਬਾਰੇ ਕੀ ਡਿਟੇਲ ਜੀ ਇਹਨਾਂ ਦੀ?
ਆਹ ਵੱਛੀ ਸੂਈ ਤਾਜੀ।
ਠੀਕ ਜੀ।
ਸੂਆ ਇਹਦਾ ਹਫ਼ਤੇ ਦਾ ਜੀ।
ਤੇ ਦੁੱਧ?
15 ਕਿਲੋ ਦੁੱਧ ਜੀ ਇਹਦੇ ਕੋਲ।
ਇਧਰੋਂ ਹਾਂ ਕੋ ਮਾੜਾ ਜਿਹਾ। ਤੇ ਕੀ ਡਿਮਾਂਡ ਜੀ ਇਹਦੀ? ਥਣ ਥੁਣ ਵੀਰ ਜੀ ਬੜੇ ਚੰਗਾ ਏ।
ਸੀਰੇ ਕੋਈ ਨਿਆਣੇ ਪੈਦਾ ਚਾਹੀਦੀ ਹੈ ਜੀ।
ਠੀਕ ਜੀ। ਤੇ ਕੀ?
ਮੁੱਲ ਇਹਦਾ 55,000 ਰੁਪਿਆ ਜੀ।
ਠੀਕ ਜੀ, ਤੇ ਦੇਣੀ ਦੂਣੀ ਕਿੰਨੇ ਦੀ ਹੈ?
50 ਦੇ ਦਾਂਗੇ ਜੀ।
ਨਹੀਂ, ਮਾਣ ਤਾਣ?
ਪੂਰੇ 45,000 ਦੇ ਵਿੱਚ ਦੇ ਦਾਂਗੇ।
ਠੀਕ ਜੀ।
ਛੋਟ ਵੀ ਕਰਾਂਗੇ।
ਦੁੱਧ ਕਿੰਨਾ ਜੀ?
ਦੁੱਧ 15 ਕਿਲੋ।
ਤੇ ਆਹ ਵਾਲੀ ਅਗਲੀ ਵੱਛੀ?
ਇਹ ਸੂਣ ਵਾਲੀ ਜੀ।
ਠੀਕ ਜੀ, ਇਹਦਾ ਮੁੱਲ?
ਇਹਦਾ ਮੁੱਲ ਕਹਿੰਦਾ 55,000 ਰੁਪਿਆ।
ਤੇ ਕਿੰਨੇ ਦੋਗੇ?
50 ਦੇ ਦਾਂਗੇ।
ਨਹੀਂ, ਮਾਣ ਤਾਣ ਕੋਈ?
3000 ਛੋੜ ਕੇ 47,000 ਦੇ ਵਿੱਚ ਦੇਵਾਂਗੇ।
45,000 ਦੀ ਦੋ ਇਹ ਵੀ।
ਨਹੀਂ, ਚਲੋ 46,000 ਦੇ ਦਾਂਗੇ।
ਚਲੋ 46,000 ਦੀ ਦੇ ਦਿਓ।
ਹਾਂਜੀ, 20 ਕਿਲੋ ਵਾਲੀ ਵੱਛੀ ਹੈ ਜੀ।
ਤੇ ਅਗਲੀ ਵੱਛੀ?
ਇਹ ਵੱਛੀ ਦਾ 17 ਕਿਲੋ ਦੁੱਧ ਜੀ।
ਠੀਕ ਜੀ, ਕਿੱਦਣ ਦੀ ਸੂਈ ਜੀ?
ਸੂਈ ਨੂੰ ਹੋ ਗਏ ਜੇ 15 ਦਿਨ।
ਠੀਕ ਜੀ।
ਇਹਦਾ ਮੁੱਲ ਕਹਿੰਦਾ 45,000 ਰੁਪਿਆ।
ਠੀਕ ਜੀ, ਕਿੰਨੇ ਦੀ ਹੋਊਗੀ ਆਣ?
45,000 ਦੇ ਦਾਂਗੇ।
ਪੂਰੇ 40 ਦੀ?
ਦੇ ਦਾਂਗੇ।
ਤੇ ਤੀਜੀ?
ਤੀਜੀ ਵੱਛੀ ਸੂਈ ਜੇ ਹਫ਼ਤੇ ਕੁ ਦੀ।
ਠੀਕ ਜੀ, ਇਹਦਾ ਦੁੱਧ?
10 ਕਿਲੋ।
ਤੇ ਇਹਦਾ ਮੁੱਲ?
ਮੁੱਲ 40,000 ਦਾ ਵੀ।
ਤੇ ਇਹ ਕਿੰਨੇ ਦੀ ਹੋਊਗੀ?
ਇਹ ਜਾਇਜ਼ ਰੇਟ 32,000 ਦੀ ਦੇ ਦਾਂਗੇ।
30 ਦੀ ਦੇ ਦਿਓ ਪੂਰੇ ਦੀ।
ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ 30 ਚੋਂ।
ਠੀਕ ਜੀ।
ਹਾਂਜੀ।
ਤੇ ਆਹ ਜੇ ਵੀਰ ਜੀ ਬੱਚੇ, ਚੌਂ ਚੌਂ ਪੰਜਾਂ ਪੰਜਾਂ ਦਿਨਾਂ ਦੇ ਬੱਚੇ ਜੇ। ਬਾਕੀ ਜਿਹੜੇ ਵੀਰ ਨੇ ਵੀ ਗਾਈ ਲੈਣੀ ਹੋਏਗੀ, ਕੋਈ ਵੇਚਣੀ ਹੋਏਗੀ, ਦੱਸ ਦਿਓ। ਸਕਰੀਨ ਤੇ ਵੀਰ ਜੀ ਨੰਬਰ ਚੱਲੂਗਾ, ਤੁਸੀਂ ਕਰ ਸਕਦੇ ਜੇ ਗੱਲਬਾਤ। ਠੀਕ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।